ਹਾਂਜੀ ਦੋਸਤੋ, ਮੈਂ ਗੁਰਪਿਆਰ ਸਿੰਘ ਭੁੱਲਰ, Bhullar Dairy Farm 'ਚ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਔਰ ਲਾਈਕ ਜ਼ਰੂਰ ਕਰਨਾ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਪਿੰਡ ਨੰਗਲ ਕਲਾਂ ਦੇ ਵਿੱਚ, ਜੋ ਕਿ ਵੀਰ ਦੀਆਂ ਚਾਰ ਲੈ ਮਿਲਕਿੰਗ ਚ ਚਵਾਈਆਂ ਚੱਲ ਰਹੀਆਂ ਸੀ, ਜੋ ਕਿ ਫਸਟ ਟਾਈਮ ਦੇ ਉੱਤੇ ਜਦੋਂ ਖਾਲੀ ਕੀਤੀ ਸੀ ਨੌਂ ਕਿਲੋ ਨੌਂ ਸੌ ਗ੍ਰਾਮ। ਦੂਜੀ ਚਵਾਈ ਜਿਸ ਟਾਈਮ ਪਹਿਲੀ ਚਵਾਈ ਮੰਨੀ ਗਈ ਆ, ਉਹ ਨੌਂ ਦਸ ਕਿਲੋ ਦਸ ਗ੍ਰਾਮ ਤੇ ਦੂਜੀ ਚਵਾਈ ਨੌਂ ਕਿਲੋ
ਸੱਤ ਸੌ ਵੀਹ ਗ੍ਰਾਮ,
ਨੌਂ ਕਿਲੋ ਸੱਤ ਸੌ ਵੀਹ ਗ੍ਰਾਮ ਤੇ ਤੀਜੀ
ਦਸ ਕਿਲੋ ਤਿੰਨ ਸੌ ਵੀਹ ਗ੍ਰਾਮ,
ਦਸ ਕਿਲੋ ਤਿੰਨ ਸੌ ਵੀਹ ਗ੍ਰਾਮ। ਇਹਨਾਂ ਦਾ ਤਿੰਨਾਂ ਮਿਲਕਿੰਗ ਚਵਾਈਆਂ ਦਾ ਜਿਸ ਟਾਈਮ ਆਪਾਂ ਨੇ ਵੀਹ ਕਿਲੋ ਛਿਆਸੀ ਗ੍ਰਾਮ ਇੱਕ ਦਿਨ ਦਾ ਹੋਇਆ, ਜੋ ਕਿ ਵੀਰ ਤੁਹਾਡੇ ਸਾਹਮਣੇ ਖੜਾ ਗਾ।
ਛਿਆਸੀ ਗ੍ਰਾਮ, ਵੀਹ ਕਿਲੋ ਛਿਆਸੀ,
ਇਹ ਆਪਣੇ ਪਸ਼ੂ ਧਨ ਦੇ ਜ਼ਰੂਰ ਜਾਣਕਾਰੀ ਦੱਸੂਗਾ। ਵੀਰ ਜੀ, ਤੁਸੀਂ ਦੱਸੋ ਜੀ, ਇਹ ਕਿੱਥੋਂ ਆਈ ਸੀ?
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਬਾਈ, ਆਪਣਾ ਨਾਮ ਦੱਸੋ ਜੀ।
ਬਾਈ ਇਹ ਮੇਰਾ ਨਾਮ ਗੁਲਾਬ ਸਿੰਘ ਆ ਬਾਈ, ਪਿੰਡ ਨੰਗਲ ਕਲਾਂ।
ਹਾਂਜੀ।
ਇਹ ਕੱਟੀ ਬਾਈ ਡਾਕਟਰ ਤੋਂ ਆਈ ਹੋਈ ਟਾਹਲੀਆਂ ਵਾਲੇ ਤੋਂ, ਬੱਬੂ ਤੋਂ, ਛੋਟੇ ਨੰਗਲ ਲਵਾਈ ਸੀ ਅਸੀਂ, ਤੇ ਉਹਨਾਂ ਨੇ ਇੱਕ ਸੂਆ ਚੋਈ ਆ ਪਹਿਲਣ, ਦੂਜਾ ਸੂਆ ਅਸੀਂ ਲਿਆਏ ਉਹਨਾਂ ਤੋਂ।
ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਬਾਕੀ ਤੁਹਾਡੇ ਸਾਹਮਣੇ ਆ ਸਾਰਾ ਕੁਝ, ਦੇਖੀ ਜੇ ਡਾਇਰੈਕਟਰ ਸਾਹਿਬ ਨੇ।
ਹਾਂਜੀ ਵੀਰ ਜੀ, ਇਹ ਤੁਹਾਡੇ ਸਾਹਮਣੇ ਫੇਸਬੁੱਕ ਵੀਰ ਦਾ ਪੀ ਵੀ ਇਕੱਤੀ ਵਾਲੇ ਰਮਨਦੀਪ ਦੇ ਉੱਪਰ ਚਾਰ ਟਾਈਮ ਇਹਦੀ ਲਾਈਵ ਮਿਲਕਿੰਗ ਚੱਲੀ ਆ ਵੀਰ ਜੀ, ਤੇ ਤੁਸੀਂ ਉਹਨਾਂ ਦੇ ਪੇਜ ਦੇ ਉੱਪਰ ਵੀ ਦੇਖ ਸਕਦੇ ਹੋ। ਤਾਂ ਵੀਡੀਓ ਦੇਖਣ ਵਾਲਿਆਂ ਦਾ ਧੰਨਵਾਦ।